ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜੇਲ੍ਹ ਵਾਰਡਰ ਦੀ ਭਰਤੀ ਦੀ ਆਪਾਂ ਇਸ ਚੈਨਲ ਦੇ ਉੱਤੇ ਤੁਹਾਨੂੰ ਬਿਲਕੁਲ ਫ੍ਰੀ ਤਿਆਰੀ ਕਰਵਾ ਰਹੇ ਹਾਂ ਤੇ ਅੱਜ ਉਸੇ ਦੇ ਸਨਮੁਖ ਆਪਾਂ ਰੋਜ਼ਾਨਾ ਦੀ ਤਰ੍ਹਾਂ ਇੱਕ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਤੁਹਾਨੂੰ ਪੋਲਿਟੀ ਇਸ਼ੂਸ, ਪੋਲਿਟੀ ਸਪੈਸ਼ਲ ਜੋ ਹੈ ਨਾ ਮੈਰਾਥਨ ਕਲਾਸ ਆ, ਉਹ ਕਰਵਾਵਾਂਗੇ। ਇਸ ਦੇ ਵਿੱਚ ਆਪਾਂ, ਠੀਕ ਆ, ਮਤਲਬ ਕਿ ਮੈਰਾਥਨ ਦੇ ਟਾਈਪ ਆਪਾਂ ਨੇ ਬਣਾਈ ਹੋਈ ਆ 800 ਕੁਐਸਚਨਾਂ ਦੀ। ਇਹ ਲਾਸਟ ਟਾਈਮ ਆਪਾਂ ਇੱਕ ਵੱਡੀ ਵੀਡੀਓ ਵੀ ਬਣਾ ਦਾਂਗੇ ਪੇਪਰ ਦੇ ਆਸ-ਪਾਸ ਜਾ ਕੇ, 800 ਕੁਐਸਚਨ ਇੱਕ ਵੀਡੀਓ 'ਚ। ਪਰ ਡੇਲੀ ਡੇਲੀ ਹੁਣ ਜਿਵੇਂ ਵੀਡੀਓ ਆਉਣਗੀਆਂ, ਜਿਵੇਂ ਹੈ ਨਾ ਰੋਜ਼ਾਨਾ ਕਦੇ ਜੀਕੇ, ਪੰਜਾਬ ਜੀਕੇ ਦੀ, ਕਦੇ ਪੋਲਿਟੀ ਇਸ਼ੂਜ਼, ਕਦੇ ਇਨਵਾਇਰਨਮੈਂਟ ਦੀ, ਹੈ ਨਾ, ਉਸ ਦੇ ਵਿੱਚ ਇਹ ਪੋਲਿਟੀ ਇਸ਼ੂਜ਼ ਦੇ ਮੰਨ ਲਓ ਜਿਵੇਂ ਅੱਜ ਦੀ ਵੀਡੀਓ 'ਚ 25 ਕੁਐਸਚਨ ਹੈ ਨਾ, 30 ਕੁਐਸਚਨ, ਇੱਦਾਂ ਕਰਵਾਉਂਦੇ ਜਾਵਾਂਗੇ। ਤੁਹਾਡੇ 800 ਕੁਐਸਚਨ ਇੱਕ ਵਾਰੀ ਪਹਿਲਾਂ ਵੀ ਕਵਰ ਕਰਵਾ ਦਾਂਗੇ, ਫਿਰ ਲਾਸਟ 'ਚ ਆਪਾਂ ਇੱਕ ਮੈਰਾਥਨ ਵੀਡੀਓ ਵੀ ਇਸ ਦੀ ਬਣਾ ਦਾਂਗੇ। ਬਾਕੀ ਇਹ ਜੇ ਤੁਸੀਂ PDF ਲੈਣਾ ਚਾਹੁੰਦੇ ਆ ਤਾਂ ਇਹ PDF ਤੁਹਾਨੂੰ ਮਿਲੇਗੀ ਆਪਣੀ ਐਪ ਦੇ ਉੱਤੇ, Nokri Guru ਐਪ ਦੇ ਵਿੱਚ, ਠੀਕ ਆ। Nokri Guru ਐਪ ਦੇ ਵਿੱਚ ਆਪਾਂ ਤੁਹਾਡੇ ਲਈ ਕੋਰਸ ਲੈ ਕੇ ਆਵਾਂਗੇ ਸਪੈਸ਼ਲ, ਜਿਸ ਦੇ ਵਿੱਚ ਤੁਹਾਨੂੰ ਸਾਰੇ ਜੇਲ੍ਹ ਵਾਰਡਰ ਦੀ ਭਰਤੀ ਦੇ ਰਿਗਾਰਡਿੰਗ PDF ਮਿਲਣਗੀਆਂ, ਤੁਸੀਂ ਪੜ੍ਹ ਸਕਦੇ ਹੋ ਉਹਨਾਂ ਨੂੰ, ਠੀਕ ਆ, ਆਪਣੀ Nokri Guru ਐਪ ਦੇ ਵਿੱਚ, ਠੀਕ ਆ। ਤੇ ਆਪਣਾ ਨੰਬਰ ਹੈਗਾ 9888743699 ਤੇ ਆਪਣੀ ਐਪ ਦਾ ਨਾਮ Nokri Guru, ਟੈਲੀਗ੍ਰਾਮ ਦਾ ਨਾਮ Nokri Guru, ਠੀਕ ਆ। ਟੈਲੀਗ੍ਰਾਮ ਵੀ ਜੁਆਇਨ ਕਰ ਸਕਦੇ ਹੋ, ਠੀਕ ਆ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਪਹਿਲਾ ਪ੍ਰਸ਼ਨ ਆ ਗਿਆ, ਦੋਨਾਂ ਤੁਹਾਨੂੰ ਜੋ ਇਹ ਡਾਟਾ ਵੀ ਮਿਲੇਗਾ, ਤੁਹਾਨੂੰ ਇਹ ਦੋਨਾਂ ਲੈਂਗੁਏਜ 'ਚ ਮਿਲੇਗਾ, ਠੀਕ ਆ। ਦੇਖੋ ਹੁਣ ਤੁਹਾਡੇ ਸਾਹਮਣੇ, ਭਾਰਤੀ ਸੰਵਿਧਾਨ ਦਾ ਕਿਹੜਾ ਅਨੁਛੇਦ ਕਾਨੂੰਨ ਦੇ ਸਾਹਮਣੇ ਸਮਾਨਤਾ ਦੇ ਅਧਿਕਾਰ ਨਾਲ ਸੰਬੰਧਿਤ ਹੈ? ਤੇ ਇੰਗਲਿਸ਼ 'ਚ ਵੀ ਤੁਸੀਂ ਖੁਦ ਪੜ੍ਹ ਸਕਦੇ ਹੋ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਏ, ਆਰਟੀਕਲ 14, ਠੀਕ ਆ। ਉਸ ਤੋਂ ਬਾਅਦ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। Who is the constitutional head of the state government in India? Bharat ਵਿੱਚ ਰਾਜ ਸਰਕਾਰ ਦਾ ਸੰਵਿਧਾਨਕ ਮੁਖੀ ਕੌਣ ਹੁੰਦਾ ਹੈ? ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਰਾਜਪਾਲ, ਠੀਕ ਆ। ਤੇ ਆਪਾਂ ਇਹ ਪੜ੍ਹਾਉਣ ਦੇ ਮਕਸਦ ਨਾਲ ਤੁਹਾਡੀ ਵੀਡੀਓ ਲੈ ਕੇ ਆ ਰਹੇ ਹਾਂ, ਇਹ ਕੋਈ ਮੌਕ ਟੈਸਟ ਨਹੀਂ। ਆਪਾਂ ਮੌਕ ਟੈਸਟ ਵੀ ਵਿੱਚ ਨੂੰ ਲੈ ਕੇ ਆਇਆ ਕਰਾਂਗੇ, ਠੀਕ ਹੈ। ਉਸ ਦੇ ਵਿੱਚ ਆਨਸਰ ਤੁਹਾਨੂੰ ਨਹੀਂ ਦੇਖਣ ਨੂੰ ਮਿਲਣਗੇ। ਇਹ 'ਚ ਸਿਰਫ ਆਪਾਂ ਪੜ੍ਹਾ ਰਹੇ ਹਾਂ ਤੁਹਾਨੂੰ ਵੀ ਤੁਹਾਡੇ ਆਨਸਰ ਯਾਦ ਰਹਿ ਜਾਵੇ, ਤਾਂ ਕਰਕੇ ਆਨਸਰ ਨਾਲ ਦਿਖਾਉਂਦੇ ਹਾਂ, ਠੀਕ ਆ। ਤੇ ਅਗਲਾ ਪ੍ਰਸ਼ਨ ਆ ਗਿਆ, 73ਵੀਂ ਸੰਵਿਧਾਨਕ ਸੋਧ ਐਕਟ ਹੇਠ ਲਿਖਿਆਂ ਵਿੱਚੋਂ ਕਿਸ ਨਾਲ ਸੰਬੰਧਿਤ ਹੈ? ਜਿਹੜੀ 73ਵੀਂ ਸੰਵਿਧਾਨਕ ਸੋਧ ਹੋਈ ਸੀ, ਉਹ ਕਿਸ ਨਾਲ ਸੰਬੰਧਿਤ ਹੈ? ਜਿਵੇਂ ਹੁਣ ਖਬਰਾਂ ਦੇ ਵਿੱਚ ਚੱਲ ਰਹੀ ਹੈ 130ਵੀਂ ਸੰਵਿਧਾਨਕ ਸੋਧ, ਠੀਕ ਆ। ਤੇ 73ਵੀਂ ਸੰਵਿਧਾਨਕ ਸੋਧ ਕਿਸ ਨਾਲ ਸੰਬੰਧਿਤ ਸੀ? ਤੇ ਇਸ ਸਵਾਲ ਦਾ ਉੱਤਰ ਹੈ ਦੋਸਤੋ ਆਪਸ਼ਨ ਬੀ, ਪੰਚਾਇਤੀ ਰਾਜ ਇੰਸਟੀਟਿਊਸ਼ਨਸ, ਪੰਚਾਇਤੀ ਰਾਜ ਸੰਸਥਾਵਾਂ ਨਾਲ ਸੰਬੰਧਿਤ ਸੀ ਇਹ ਜੋ 73ਵੀਂ ਸੰਵਿਧਾਨਕ ਸੋਧ ਸੀ, ਐਕਟ ਸੀ, ਜਿਸ ਨਾਲ ਪੰਚਾਇਤੀ ਰਾਜ ਜਾਂ ਮਤਲਬ ਪੰਚਾਇਤੀ ਰਾਜ ਦਾ ਗਠਨ ਵਗੈਰਾ ਹੈ ਨਾ, ਜੋ ਵੀ ਗ੍ਰਾਂਟਸ, ਜੋ ਵੀ ਮਤਲਬ ਕਿ ਸਾਰਾ ਕੁਛ ਪੰਚਾਇਤੀ ਰਾਜ ਬਾਰੇ ਕਿਵੇਂ ਹੈ ਨਾ ਬਣਨਾ, ਪੰਚਾਇਤ ਕਿਵੇਂ ਬਣਨੀ ਹੈ, ਸਾਰਾ ਕੁਛ ਉਸ ਦੇ ਵਿੱਚ ਤਾਂ ਡਿਫਾਈਨ ਕੀਤਾ ਹੈ ਪੰਚਾਇਤੀ ਰਾਜ ਐਕਟ ਦੇ ਵਿੱਚ। ਅੱਗੇ ਚੱਲਦੇ ਹਾਂ, ਅਗਲਾ ਪ੍ਰਸ਼ਨ ਆ ਗਿਆ, ਲੋਕ ਸਭਾ ਦਾ ਮੈਂਬਰ ਬਣਨ ਲਈ ਘੱਟੋ ਘੱਟ ਕਿੰਨੀ ਉਮਰ ਹੋਣੀ ਚਾਹੀਦੀ ਹੈ? ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, 25 ਸਾਲ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਪੰਜਵਾਂ ਆ ਗਿਆ, ਉੱਚ ਅਦਾਲਤਾਂ ਦੁਆਰਾ ਹੇਠਲੀ ਅਦਾਲਤ ਜਾਂ ਟ੍ਰਿਬਿਊਨਲ ਨੂੰ ਉਸ ਦੇ ਅਧਿਕਾਰ ਖੇਤਰ ਤੋਂ ਬਾਹਰ ਜਾਣ ਤੋਂ ਰੋਕਣ ਲਈ ਕਿਹੜੀ ਰਿਟ ਜਾਰੀ ਕੀਤੀ ਜਾਂਦੀ ਹੈ?
ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਪ੍ਰੋਹਿਬਿਸ਼ਨ, ਠੀਕ ਆ। ਮਨਾਹੀ ਦੀ ਜਿਹਨੂੰ ਕਹਿੰਦੇ ਨੇ ਰਿਟ। ਉੱਚ ਅਦਾਲਤਾਂ ਦੁਆਰਾ ਹੇਠਲੀ ਅਦਾਲਤ ਜਾਂ ਟ੍ਰਿਬਿਊਨਲ ਨੂੰ ਉਸਦੇ ਅਧਿਕਾਰ ਖੇਤਰ ਤੋਂ ਬਾਹਰ ਜਾਣ ਤੋਂ ਰੋਕਿਆ ਜਾਂਦਾ ਹੈ ਇਸ ਰਿਟ ਰਾਹੀਂ, ਪ੍ਰੋਹਿਬਿਸ਼ਨ ਰਾਹੀਂ ਮਨਾ ਕੀਤਾ ਜਾਂਦਾ ਉਸ ਨੂੰ, ਹੈ ਨਾ? ਵੀ ਮਤਲਬ ਕਿ ਤੁਸੀਂ ਆਪਣੇ ਖੇਤਰ ਜਿੰਨੀ ਕੁ ਤੁਹਾਨੂੰ ਪਾਵਰ ਦਿੱਤੀ, ਤੁਸੀਂ ਉਸ ਦੇ ਅਨੁਸਾਰ ਹੀ ਫੈਸਲਾ ਸੁਣਾਉਣਾ, ਇਸ ਤੋਂ ਬਾਹਰ ਜਾ ਕੇ ਕੋਈ ਫੈਸਲਾ ਨਹੀਂ ਸੁਣਾਉਣਾ, ਠੀਕ ਆ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਆਪਣੀਆਂ ਸਾਰੀਆਂ ਵੀਡੀਓ ਅਲੱਗ-ਅਲੱਗ ਆ ਰਹੀਆਂ। ਕਦੇ ਆਪਣੀ ਪੰਜਾਬ ਜੀਕੇ ਦੀ ਆ ਜਾਂਦੀ, ਕਦੇ ਪੰਜਾਬ ਹਿਸਟਰੀ ਕਲਚਰ ਦੀ ਆ ਜਾਂਦੀ ਆ, ਹੈ ਨਾ? ਕਦੇ ਆਪਣੀ ਮਤਲਬ ਕਿ ਹੁਣ ਪੋਲਿਟੀ ਦੀ ਆ ਗਈ, ਹੈ ਨਾ? ਇੱਦਾਂ ਰੀਜਨਿੰਗ ਦੀਆਂ ਵੀਡੀਓ ਵੀ ਆਉਣਗੀਆਂ, ਪੰਜਾਬੀ ਜੀਕੇ ਦੀਆਂ ਵੀ ਆਉਣਗੀਆਂ, ਕੰਪਿਊਟਰ ਦੀਆਂ ਵੀ ਵੀਡੀਓ ਆਉਣਗੀਆਂ। ਸਾਰਾ ਕੁਛ ਮਿਲੇਗਾ ਤੁਹਾਨੂੰ, ਇਸ ਚੈਨਲ ਰਾਹੀਂ ਮਿਲੇਗਾ, ਠੀਕ ਆ। ਤੇ ਅਗਲਾ ਪ੍ਰਸ਼ਨ ਆ ਗਿਆ, ਸੰਵਿਧਾਨ ਦੇ ਕਿਸ ਅਨੁਛੇਦ ਤਹਿਤ ਰਾਸ਼ਟਰਪਤੀ ਰਾਸ਼ਟਰੀ ਐਮਰਜੈਂਸੀ ਦਾ ਐਲਾਨ ਕਰ ਸਕਦਾ ਹੈ? ਇਸ ਸਵਾਲ ਦਾ ਉੱਤਰ ਆਪਸ਼ਨ ਏ, ਆਰਟੀਕਲ 352। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪੰਜਾਬ ਵਿਧਾਨ ਸਭਾ ਕੀ ਹੈ? ਪੰਜਾਬ ਵਿਧਾਨ ਸਭਾ ਇੱਕ ਇੱਕ ਸਦਨੀ ਵਿਧਾਨ ਸਭਾ ਹੈ, ਇੱਕ ਸਦਨੀ, ਠੀਕ ਆ, ਜਿਸ ਦੇ ਵਿੱਚ ਇੱਕ ਸਦਨ ਹੈ, ਸਿਰਫ ਵਿਧਾਨ ਸਭਾ ਹੈ, ਵਿਧਾਨ ਪ੍ਰੀਸ਼ਦ ਨਹੀਂ ਹੈਗਾ। ਜਿੱਥੇ ਵਿਧਾਨ ਸਭਾ ਤੇ ਵਿਧਾਨ ਪ੍ਰੀਸ਼ਦ ਹੋਣ, ਉਸ ਨੂੰ ਦੋ ਸਦਨੀ ਕਿਹਾ ਜਾਂਦਾ ਹੈ, ਬਾਈ ਕੈਮਰਲ ਕਿਹਾ ਜਾਂਦਾ ਹੈ। ਪਰ ਆਪਣੀ ਪੰਜਾਬ ਵਿਧਾਨ ਸਭਾ ਹੀ ਹੈ, ਵਿਧਾਨ ਪ੍ਰੀਸ਼ਦ ਨਹੀਂ ਹੈ। ਤੇ ਪੂਰੇ ਇੰਡੀਆ ਦੇ ਵਿੱਚ 6 ਸਟੇਟ ਆ ਸ਼ਾਇਦ ਜਿਨ੍ਹਾਂ ਦੇ ਵਿੱਚ ਵਿਧਾਨ ਪ੍ਰੀਸ਼ਦ ਵੀ ਹੈਗੀ ਆ, ਠੀਕ ਆ। ਤੇ ਅੱਗੇ ਚੱਲਦੇ ਹਾਂ। ਕਿਸ ਰਾਜ ਦੇ ਰਾਜਪਾਲ ਨੂੰ ਅਹੁਦੇ ਦੀ ਸਹੁੰ ਕੌਣ ਚੁਕਾਉਂਦਾ ਹੈ? ਕਿਸੇ ਰਾਜ ਦੇ ਰਾਜਪਾਲ ਨੂੰ ਅਹੁਦੇ ਦੀ ਸਹੁੰ ਕੌਣ ਚੁਕਾਉਂਦਾ ਹੈ? ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਸੰਬੰਧਿਤ ਰਾਜ ਦੇ ਹਾਈ ਕੋਰਟ ਦਾ ਮੁੱਖ ਜੱਜ, ਠੀਕ ਆ। ਸੰਬੰਧਿਤ ਰਾਜ ਦੇ ਹਾਈ ਕੋਰਟ ਦਾ ਮੁੱਖ ਜੱਜ ਉਸ ਰਾਜ ਦੇ ਰਾਜਪਾਲ ਨੂੰ ਅਹੁਦੇ ਦੀ ਸਹੁੰ ਚੁਕਾਉਂਦਾ ਹੈ। ਅਗਲਾ ਪ੍ਰਸ਼ਨ ਆ ਗਿਆ, The concept of directive principles of state policy in Indian Constitution was borrowed from which country's constitution? ਭਾਰਤੀ ਸੰਵਿਧਾਨ ਵਿੱਚ ਰਾਜ ਦੇ ਨੀਤੀ ਨਿਰਦੇਸ਼ਕ ਸਿਧਾਂਤ ਦਾ ਸੰਕਲਪ ਕਿਸ ਦੇਸ਼ ਦੇ ਸੰਵਿਧਾਨ ਤੋਂ ਲਿਆ ਗਿਆ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਇਰਲੈਂਡ, ਆਪਸ਼ਨ ਸੀ ਇਸ ਦਾ ਉੱਤਰ ਹੈ, ਠੀਕ ਆ। ਤੇ ਅਗਲਾ ਪ੍ਰਸ਼ਨ ਹੈਗਾ, What is the maximum strength of Rajya Sabha as prescribed by Constitution? ਸੰਵਿਧਾਨ ਦੁਆਰਾ ਨਿਰਧਾਰਤ ਰਾਜ ਸਭਾ ਦੀ ਵੱਧ ਤੋਂ ਵੱਧ ਗਿਣਤੀ ਕਿੰਨੀ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, 250 ਮੈਂਬਰ, ਠੀਕ ਹੈ। ਰਾਜ ਸਭਾ ਦੇ ਮੈਂਬਰਾਂ ਦੀ ਸੰਵਿਧਾਨ ਦੁਆਰਾ ਨਿਰਧਾਰਤ ਗਿਣਤੀ ਹੈ ਜੋ, ਠੀਕ ਆ। ਤੇ ਦੋਸਤੋ, ਨੋਟਸ ਤੁਹਾਨੂੰ ਸਾਰੇ ਹੀ ਇੱਦਾਂ ਮਿਲਣਗੇ, ਵਧੀਆ ਤਰੀਕੇ ਨਾਲ ਆਪਾਂ ਤਿਆਰ ਕਰਾਂਗੇ, ਠੀਕ ਆ। ਤੇ ਵੱਧ ਤੋਂ ਵੱਧ ਬੱਚਿਆਂ ਨੂੰ ਆਪਣੇ ਨਾਲ ਮਿਲ ਕੇ ਜੋੜੋ ਟੈਲੀਗ੍ਰਾਮ ਦੇ ਉੱਤੇ, ਠੀਕ ਆ। ਜਿੰਨੇ ਜ਼ਿਆਦਾ ਬੱਚੇ ਹੋਣਗੇ, ਆਪਾਂ ਫਿਰ ਉਸ ਹਿਸਾਬ ਨਾਲ ਦੇਖ ਕੇ ਤੁਹਾਨੂੰ ਨੋਟਸ ਜਲਦੀ ਤੋਂ ਜਲਦੀ, ਹੈ ਨਾ, ਆਪਣੀ ਟੀਮ ਨੂੰ ਕਹਾਂਗੇ ਜੋ ਤਿਆਰ ਕਰ ਰਹੀ ਹੈ ਨੋਟਸ, ਵੀ ਬੱਚੇ ਆਪਣੇ ਕੋਲ ਇੰਨੇ ਜੁੜ ਚੁੱਕੇ ਆ ਤੇ ਜਲਦੀ ਤੋਂ ਜਲਦੀ ਨੋਟਸ ਮੰਗ ਰਹੇ ਆ, ਠੀਕ ਆ। ਤੇ ਅੱਗੇ ਆ ਗਿਆ ਅਗਲਾ ਪ੍ਰਸ਼ਨ, ਭਾਰਤ ਵਿੱਚ ਰਾਜ ਸਰਕਾਰ ਦਾ ਮੁੱਖ ਕਾਨੂੰਨੀ ਸਲਾਹਕਾਰ ਕੌਣ ਹੁੰਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਐਡਵੋਕੇਟ ਜਨਰਲ ਆਫ ਸਟੇਟ, ਰਾਜ ਦਾ ਐਡਵੋਕੇਟ ਜਨਰਲ, ਠੀਕ ਆ, ਜੋ ਭਾਰਤ ਵਿੱਚ ਰਾਜ ਸਰਕਾਰ ਦਾ ਮੁੱਖ ਕਾਨੂੰਨੀ ਸਲਾਹਕਾਰ ਹੁੰਦਾ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਭਾਰਤ ਵਿੱਚ ਨਿਆਂਇਕ ਸਮੀਖਿਆ ਦੀ ਸ਼ਕਤੀ ਮੁੱਖ ਤੌਰ ਤੇ ਕਿਸ ਅਨੁਛੇਦ ਤੋਂ ਪ੍ਰਾਪਤ ਹੁੰਦੀ ਹੈ? ਜੁਡੀਸ਼ੀਅਲ ਰਿਵਿਊ ਕਹਿ ਦਿੰਦੇ ਜਿਸ ਨੂੰ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਏ, ਅਨੁਛੇਦ 13, ਆਰਟੀਕਲ 13 ਦੇ ਤਹਿਤ, ਠੀਕ ਆ, ਜੁਡੀਸ਼ੀਅਲ ਰਿਵਿਊ ਹੁੰਦਾ ਹੈ। ਠੀਕ ਆ, ਜੇ ਕੋਈ ਕਾਨੂੰਨ ਪਾਸ ਕੀਤਾ ਜਾਂਦਾ ਤੇ ਸੁਪਰੀਮ ਕੋਰਟ ਉਸ ਦਾ ਜੁਡੀਸ਼ੀਅਲ ਰਿਵਿਊ ਕਰ ਸਕਦਾ ਹੈ। ਤੇ ਅਗਲਾ ਪ੍ਰਸ਼ਨ ਹੈਗਾ, ਪੰਜਾਬ ਵਿੱਚ ਗ੍ਰਾਮ ਪੰਚਾਇਤ ਦੇ ਮੈਂਬਰਾਂ ਦਾ ਕਾਰਜਕਾਲ ਕਿੰਨਾ ਹੁੰਦਾ ਹੈ? ਇਸ ਸਵਾਲ ਦਾ ਉੱਤਰ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਗ੍ਰਾਮ ਪੰਚਾਇਤ ਜੋ ਪੰਚਾਇਤ ਬਣਦੀ ਹੈ, 5 ਸਾਲ ਲਈ ਨਿਯੁਕਤ ਕੀਤੀ ਜਾਂਦੀ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਪ੍ਰਸ਼ਨ 14ਵਾਂ, ਭਾਰਤੀ ਸੰਵਿਧਾਨ ਦਾ ਕਿਹੜਾ ਭਾਗ ਮੌਲਿਕ ਕਰਤੱਵਾਂ ਨਾਲ ਸੰਬੰਧਿਤ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਪਾਰਟ 4A। ਠੀਕ ਆ, ਪਾਰਟ 4A ਜੋ ਹੈਗਾ, ਭਾਗ 4A ਸੰਵਿਧਾਨ ਦਾ ਮੌਲਿਕ ਕਰਤੱਵਾਂ ਨਾਲ ਸੰਬੰਧਿਤ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਸੀਟ ਸਥਾਨ ਕਿਸ ਸ਼ਹਿਰ ਵਿੱਚ ਸਥਿਤ ਹੈ? ਤੇ ਇਸ ਸਵਾਲ ਦਾ ਉੱਤਰ ਚੰਡੀਗੜ੍ਹ। ਠੀਕ ਆ, ਪੰਜਾਬ ਹਰਿਆਣਾ ਹਾਈ ਕੋਰਟ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਚੰਡੀਗੜ੍ਹ ਦੇ ਵਿੱਚ ਆ। ਠੀਕ ਆ, ਕੈਪੀਟਲ ਕੰਪਲੈਕਸ ਦੇ ਵਿੱਚ ਵੀ ਤੁਸੀਂ ਕਹਿ ਸਕਦੇ ਹੋ ਉਸ ਨੂੰ। ਚੰਡੀਗੜ੍ਹ ਦੇ ਵਿੱਚ ਜਗ੍ਹਾ ਦਾ ਨਾਮ ਕੈਪੀਟਲ ਕੰਪਲੈਕਸ, ਜਿੱਥੇ ਵਿਧਾਨ ਸਭਾ ਵੀ ਹੈਗੀ ਆ ਤੇ ਆਪਣਾ ਉੱਥੇ ਹਾਈ ਕੋਰਟ ਵੀ ਆ, ਹਰਿਆਣਾ ਪੰਜਾਬ ਦੀ ਵਿਧਾਨ ਸਭਾ ਵੀ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਸੰਸਦ ਦੇ ਦੋਵਾਂ ਸਦਨਾਂ ਦੀ ਸਾਂਝੀ ਬੈਠਕ ਦੀ ਪ੍ਰਧਾਨਗੀ ਕੌਣ ਕਰਦਾ ਹੈ? ਇਸ ਸਵਾਲ ਦਾ ਉੱਤਰ ਦੋਸਤੋ option C, Speaker of the Lok Sabha. Lok Sabha the speaker ਕੋਲ ਮਤਲਬ ਪਾਵਰ ਹੁੰਦੀ ਹੈ ਕਿ ਦੋਨਾਂ ਸਦਨਾਂ ਦੀ ਸਾਂਝੀ ਬੈਠਕ ਜਦੋਂ ਬੁਲਾਈ ਜਾਂਦੀ ਹੈ, ਉਸ ਦੀ ਪ੍ਰਧਾਨਗੀ ਕਰਦਾ ਹੈ। ਠੀਕ ਆ, ਜੁਆਇੰਟ ਸੀਟਿੰਗ ਜਦੋਂ ਬੁਲਾਈ ਜਾਂਦੀ ਹੈ। ਅਗਲਾ ਪ੍ਰਸ਼ਨ ਆ ਗਿਆ, Article 21A of the Indian Constitution guarantees, ਭਾਰਤੀ ਸੰਵਿਧਾਨ ਦਾ ਅਨੁਛੇਦ 21 ਏ ਗਰੰਟੀ ਕਿਸ ਦੀ ਦਿੰਦਾ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਸਿੱਖਿਆ ਦਾ ਅਧਿਕਾਰ। ਠੀਕ ਆ, ਸਿੱਖਿਆ ਦੇ ਅਧਿਕਾਰ ਦੀ, ਰਾਈਟ ਟੂ ਐਜੂਕੇਸ਼ਨ the guarantee ਦਿੰਦਾ ਹੈ। ਠੀਕ ਆ, ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। The Council of Ministers at the Centre is collectively responsible to, ਕੇਂਦਰ ਵਿੱਚ ਮੰਤਰੀ ਪਰਿਸ਼ਦ ਸਮੂਹਿਕ ਤੌਰ ਤੇ ਕਿਸ ਪ੍ਰਤੀ ਜਵਾਬਦੇਹ ਹੁੰਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਡੀ, ਲੋਕ ਸਭਾ। ਠੀਕ ਆ, ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਰਾਜ ਵਿਧਾਨ ਪ੍ਰੀਸ਼ਦ ਵਿਧਾਨ ਪ੍ਰੀਸ਼ਦ ਬਣਾਉਣ ਜਾਂ ਖਤਮ ਕਰਨ ਦੀ ਸ਼ਕਤੀ ਕਿਸ ਕੋਲ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ option B, Parliament of India, Bharat ਦੇ ਸੰਸਦ ਕੋਲ। ਠੀਕ ਆ, ਭਾਰਤ ਦੇ ਸੰਸਦ ਕੋਲ ਰਾਜ ਵਿਧਾਨ ਪ੍ਰੀਸ਼ਦ ਬਣਾਉਣ ਜਾਂ ਖਤਮ ਕਰਨ ਦੀ ਸ਼ਕਤੀ ਹੁੰਦੀ, ਜਿਹੜੀ ਤੁਹਾਨੂੰ ਕਿਹਾ ਨਾ ਸੀ ਕਿ ਪੰਜਾਬ ਕੋਲ ਇੱਕੇ ਸਦਨ ਆ ਸਿਰਫ, ਹੈ ਨਾ, ਮਤਲਬ ਵਿਧਾਨ ਪ੍ਰੀਸ਼ਦ ਨਹੀਂ ਹੈਗੀ। ਤਾਂ ਵਿਧਾਨ ਪ੍ਰੀਸ਼ਦ ਦੀ ਜਿਹੜੀ ਪਾਵਰ ਆ ਬਣਾਉਣ ਦੀ ਸਟੇਟ ਦੇ ਵਿੱਚ ਕਿਸੇ 'ਚ ਵੀ ਇਸ ਸਟੇਟ 'ਚ ਬਣਨੀ ਚਾਹੀਦੀ ਹੈ ਨਹੀਂ, ਹੈ ਨਾ, ਇੱਕ ਗਿਣਤੀ ਹੁੰਦੀ ਹੈ ਵੀ ਵਿਧਾਨ ਸਭਾ ਦੀ ਸੀਟਾਂ ਕਿੰਨੀਆਂ, ਉਸ ਦੇ ਹਿਸਾਬ ਦੇ ਨਾਲ ਮਤਲਬ ਕਿ ਵੀ ਉਹਦੀਆਂ ਸੀਟਾਂ ਇੰਨੀਆਂ ਬਣ ਰਹੀਆਂ, ਠੀਕ ਆ, ਤਾਂ ਉਹ ਬਣਾਈ ਜਾਂਦੀ ਹੈ। ਤਾਂ ਇਸ ਮਤਲਬ ਕਿ ਉਹ ਸਿਰਫ ਪਾਵਰ ਬਣਾਉਣ ਦੀ ਸੰਸਦ ਦੇ ਕੋਲ ਆ, ਠੀਕ ਆ, ਭਾਰਤੀ ਸੰਸਦ ਕੋਲ।
ਠੀਕ ਆ। ਤੇ ਮਤਲਬ ਕਿ ਘੱਟੋ ਘੱਟ ਮਿਨੀਮਮ ਵਿਧਾਨ ਪ੍ਰੀਸ਼ਦ ਲਈ 40 ਸੀਟਾਂ ਬਣਨੀਆਂ ਚਾਹੀਦੀਆਂ। 40 ਕਿਵੇਂ ਬਣਨੀਆਂ ਚਾਹੀਦੀਆਂ? ਜੇ ਤੁਹਾਡੀ ਵਿਧਾਨ ਸਭਾ 100, ਲਗਭਗ 120 ਸੀਟਾਂ ਹੈ ਨਾ, ਜੇ ਉਹਨੂੰ ਤਿੰਨ ਤਿਹਾਈ ਨਾਲ ਮਤਲਬ ਤਕਸੀਮ ਕਰੀਏ ਤਾਂ 40 ਸੀਟਾਂ ਬਣਦੀਆਂ। ਪਰ ਆਪਣੇ ਪੰਜਾਬ ਕੋਲ 117 ਵਿਧਾਨ ਸਭਾ ਦੀ ਸੀਟਾਂ, ਤਾਂ ਕਰਕੇ ਆਪਣੇ ਕੋਲ ਵਿਧਾਨ ਪ੍ਰੀਸ਼ਦ ਨਹੀਂ ਵੀ ਹੈਗੀ, ਠੀਕ ਆ। ਤੇ ਅਗਲਾ ਪ੍ਰਸ਼ਨ 'ਤੇ ਚੱਲਦੇ ਹਾਂ। ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਅਨੁਸਾਰ ਸ਼ਕਤੀ ਦਾ ਅੰਤਮ ਸਰੋਤ ਕੌਣ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ, ਪੀਪਲ ਆਫ ਇੰਡੀਆ। ਭਾਰਤ ਦੇ ਲੋਕਾਂ ਕੋਲ ਪ੍ਰਸਤਾਵਨਾ ਅਨੁਸਾਰ ਸ਼ਕਤੀ ਦਾ ਅੰਤਮ ਸਰੋਤ ਕੌਣ ਆ? ਲੋਕ, ਠੀਕ ਆ। ਲੋਕਾਂ ਦੀ ਪਾਵਰ ਆ ਮੇਨ, ਹੈ ਨਾ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਸੰਵਿਧਾਨ ਦਾ ਕਿਹੜਾ ਅਨੁਛੇਦ ਭਾਸ਼ਣ ਅਤੇ ਪ੍ਰਗਟਾਵੇ ਦੀ ਆਜ਼ਾਦੀ ਪ੍ਰਦਾਨ ਕਰਦਾ ਹੈ? ਕੋਈ ਵੀ ਭਾਸ਼ਣ ਦੇ ਸਕਦਾ, ਮਤਲਬ ਕਿ ਆਪਣੇ ਭਾਵ ਪ੍ਰਗਟ ਕਰ ਸਕਦਾ ਹੈ, ਆਜ਼ਾਦੀ ਹੈ ਸਭ ਨੂੰ। ਇਹ ਆਪਾਂ ਨੂੰ ਕਿਸ ਆਰਟੀਕਲ ਤਹਿਤ ਮਿਲੀ ਹੋਈ ਹੈ ਇਹ ਆਜ਼ਾਦੀ? ਤਾਂ ਤੁਸੀਂ ਕਹਿ ਸਕਦੇ ਹੋ ਆਰਟੀਕਲ 19(1)(a) ਦੇ ਤਹਿਤ, ਆਪਸ਼ਨ ਬੀ ਇਸ ਦਾ ਉੱਤਰ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਆ ਗਿਆ 22ਵਾਂ। Under which article can President of India promulgate ordinance when the Parliament is not in session? ਕਿਸ ਅਨੁਛੇਦ ਦੇ ਤਹਿਤ ਭਾਰਤ ਦਾ ਰਾਸ਼ਟਰਪਤੀ ਆਰਡੀਨੈਂਸ ਜਾਰੀ ਕਰ ਸਕਦਾ ਹੈ ਜਦੋਂ ਸੰਸਦ ਦਾ ਸੈਸ਼ਨ ਨਾ ਚੱਲ ਰਿਹਾ ਹੋਵੇ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ, ਆਪਸ਼ਨ ਸੀ, 123 ਆਰਟੀਕਲ ਦੇ ਤਹਿਤ ਭਾਰਤ ਦਾ ਰਾਸ਼ਟਰਪਤੀ ਆਰਡੀਨੈਂਸ ਜਾਰੀ ਕਰ ਸਕਦਾ ਜਦੋਂ ਸੰਸਦ ਦਾ ਸੈਸ਼ਨ ਨਾ ਚੱਲ ਰਿਹਾ ਹੋਵੇ, ਠੀਕ ਆ। ਤੇ ਆਰਡੀਨੈਂਸ ਨੂੰ ਬਿੱਲ 'ਚ ਕਨਵਰਟ ਕੀਤਾ ਜਾਂਦਾ ਜਦੋਂ ਸੈਸ਼ਨ ਆ ਜਾਂਦਾ, ਫਿਰ ਉੱਥੇ ਮਤਲਬ ਬਿੱਲ ਬਣ ਜਾਂਦਾ, ਬਿੱਲ ਬਣ ਕੇ ਕਾਨੂੰਨ ਬਣ ਜਾਂਦਾ, ਠੀਕ ਆ, ਜੋ ਲਾਗੂ ਹੋ ਜਾਂਦਾ। ਤੇ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਭਾਰਤ ਦੀ ਸੁਪਰੀਮ ਕੋਰਟ ਦੇ ਜੱਜਾਂ ਦੀ ਨਿਯੁਕਤੀ ਰਾਸ਼ਟਰਪਤੀ ਦੁਆਰਾ ਕਿਸ ਅਨੁਛੇਦ ਦੇ ਤਹਿਤ ਕੀਤੀ ਜਾਂਦੀ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ, ਆਪਸ਼ਨ ਏ, ਆਰਟੀਕਲ 124(2), ਠੀਕ ਹੈ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਕਿਸ ਕਮੇਟੀ ਨੇ ਤਿੰਨ ਪੱਧਰੀ ਪੰਚਾਇਤੀ ਰਾਜ ਪ੍ਰਣਾਲੀ ਦੀ ਸਥਾਪਨਾ ਦੀ ਸਿਫਾਰਿਸ਼ ਕੀਤੀ ਸੀ? ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ, ਆਪਸ਼ਨ ਬੀ, ਬਲਵੰਤ ਰਾਏ ਮਹਿਤਾ ਕਮੇਟੀ, ਠੀਕ ਆ। ਬਲਵੰਤ ਰਾਏ ਮਹਿਤਾ ਕਮੇਟੀ ਨੇ ਤਿੰਨ ਪੱਧਰੀ ਪੰਚਾਇਤੀ ਰਾਜ ਪ੍ਰਣਾਲੀ ਦੀ ਸਥਾਪਨਾ ਦੀ ਸਿਫਾਰਿਸ਼ ਕੀਤੀ ਸੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅਨੁਛੇਦ 360 ਦੇ ਤਹਿਤ ਵਿੱਤੀ ਐਮਰਜੈਂਸੀ ਘੋਸ਼ਿਤ ਕਰਨ ਦੀ ਸ਼ਕਤੀ ਕਿਸ ਕੋਲ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ, option C, President of India, Bharat ਦੇ ਰਾਸ਼ਟਰਪਤੀ। ਅਨੁਛੇਦ 360 ਦੇ ਤਹਿਤ ਐਮਰਜੈਂਸੀ ਘੋਸ਼ਿਤ ਕਰਨ ਦੀ ਸ਼ਕਤੀ ਰਾਸ਼ਟਰਪਤੀ ਕੋਲ ਹੈ, ਭਾਰਤ ਦੇ ਰਾਸ਼ਟਰਪਤੀ ਕੋਲ। ਅਗਲੇ ਪ੍ਰਸ਼ਨ ਤੇ ਚੱਲਦੇ। ਭਾਰਤੀ ਸੰਵਿਧਾਨ ਦਾ ਕਿਹੜਾ ਅਨੁਛੇਦ ਸੰਵਿਧਾਨ ਦੀ ਸੋਧ ਦੀ ਪ੍ਰਕਿਰਿਆ ਨਿਰਧਾਰਤ ਕਰਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਆਰਟੀਕਲ 368, ਆਪਸ਼ਨ ਸੀ ਕਹਿ ਸਕਦੇ ਹੋ ਤੁਸੀਂ। ਪ੍ਰਸ਼ਨ 27ਵੇਂ ਤੇ ਚੱਲਦੇ ਹਾਂ। ਭਾਰਤੀ ਸੰਸਦੀ ਪ੍ਰਣਾਲੀ ਵਿੱਚ ਅਸਲ ਕਾਰਜਕਾਰੀ ਮੁਖੀ ਕਿਸ ਨੂੰ ਮੰਨਿਆ ਜਾਂਦਾ ਹੈ? ਅਸਲੀ ਕਾਰਜਕਾਰੀ ਮੁਖੀ, ਜਿਹਨੂੰ ਰੀਅਲ ਐਗਜ਼ੀਕਿਊਟਿਵ ਕਹਿ ਦਿੰਦੇ ਆ, ਹਨਾ, ਐਗਜ਼ੀਕਿਊਟਿਵ ਹੈੱਡ, ਤਾਂ ਉਹ ਹੁੰਦਾ ਕੌਣ ਹੁੰਦਾ? Prime minister.
ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਜਨਹਿਤ ਪਟੀਸ਼ਨ, ਜਿਹਨੂੰ ਪਿਲ ਦਾ ਸੰਕਲਪ ਕਿਹਾ ਜਾਂਦਾ, ਪਿਲ ਕਿਹਾ ਜਾਂਦਾ, ਪਿਲ ਪਾਈ ਜਾਂਦੀ ਹੈ, ਪਬਲਿਕ ਇੰਟਰਸਟ ਲਿਟੀਗੇਸ਼ਨ ਦਾ ਸੰਕਲਪ ਕਿਸ ਦੇਸ਼ ਵਿੱਚੋਂ ਸ਼ੁਰੂ ਹੋਇਆ? ਮਤਲਬ ਆਪਣੇ ਦੇਸ਼ ਸੰਵਿਧਾਨ ਦੇ ਵਿੱਚ, ਜੋ ਆਪਣਾ ਸੰਵਿਧਾਨ ਬਹੁਤ ਵਿਸ਼ਾਲ ਹੈ, ਉਸ ਦੇ ਵਿੱਚ ਪਿਲ ਕਿੱਥੋਂ ਲਈ ਗਈ, ਜਨਹਿਤ ਪਟੀਸ਼ਨ ਜਿਹਨੂੰ ਕਹਿ ਦਿੰਦੇ ਆ? ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਸੀ, USA, ਸੰਯੁਕਤ ਰਾਸ਼ਟਰ ਅਮਰੀਕਾ, ਸੰਯੁਕਤ ਰਾਜ ਅਮਰੀਕਾ USA ਤੋਂ ਲਿਆ ਗਿਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। Election to the panchayat in the state are conducted by? ਕਿਸ ਰਾਜ ਵਿੱਚ ਪੰਚਾਇਤ ਦੀਆਂ ਚੋਣਾਂ ਕਿਸ ਦੁਆਰਾ ਕਰਵਾਈਆਂ ਜਾਂਦੀਆਂ ਹਨ? ਜੇ ਕਿਸੇ ਰਾਜ 'ਚ ਪੰਚਾਇਤ ਦੀਆਂ ਚੋਣਾਂ ਹੋਣੀਆਂ, ਮਤਲਬ ਕਿਸ ਦੁਆਰਾ ਕਰਵਾਈਆਂ ਜਾਂਦੀਆਂ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ option B, State Election Commission ਹੀ ਕਰਾਏਗਾ, ਰਾਜ ਚੋਣ ਕਮਿਸ਼ਨ, ਠੀਕ ਆ, ਜੋ ਪੰਚਾਇਤੀ ਚੋਣਾਂ ਹੁੰਦੀਆਂ। ਤੇ ਜੇ MLA ਦੀਆਂ ਕਹਿ ਦਿਓ ਤੁਸੀਂ, ਤਾਂ ਉਹ ਮਤਲਬ ਕਿ ਫਿਰ ਆਪਣਾ ਜੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਉਹ ਕਰਵਾਉਂਦਾ ਹੈ ਨਾ, ਮਤਲਬ ਕਿ ਜਿਹਨੂੰ ਕਹਿ ਦਿਓ ਵੀ ਮੁੱਖ ਮੰਤਰੀ ਬਣਾਉਂਦੇ ਆ ਜਿਸ ਦੇ ਵਿੱਚ, ਹੈ ਨਾ, ਸਟੇਟ ਦੇ ਵਿੱਚ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਭਾਰਤ ਦਾ ਸੰਵਿਧਾਨ ਸਭਾ ਦੁਆਰਾ ਕਿਸ ਮਿਤੀ ਨੂੰ ਅਪਣਾਇਆ ਗਿਆ ਸੀ? ਜਿਹੜਾ ਭਾਰਤ ਦਾ ਸੰਵਿਧਾਨ ਆ, ਸੰਵਿਧਾਨ ਸਭਾ ਦੁਆਰਾ ਕਿਸ ਮਿਤੀ ਨੂੰ ਅਪਣਾਇਆ ਗਿਆ ਸੀ? ਦੋਸਤੋ, ਸਾਰੇ ਕਵਰ ਕੀਤੇ ਹੋਏ ਕੁਐਸਚਨ ਇਸ 'ਚ, ਬੇਸਿਕ ਤੋਂ ਲੈ ਕੇ ਸਾਰੇ ਹਾਰਡ ਲੈਵਲ ਤੱਕ, ਠੀਕ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, 26 ਨਵੰਬਰ 1949 ਨੂੰ, ਠੀਕ ਆ, ਅਪਣਾਇਆ ਗਿਆ ਸੀ। ਤੇ ਦੋਸਤੋ, ਇਹ PDF ਬਹੁਤ ਹੀ ਲੰਬੀ ਆ, ਇਦਾਂ ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਤੁਹਾਨੂੰ ਦਿਖਾ ਦਿੰਦਾ। ਮਤਲਬ ਕਿ ਇਸ ਦੇ ਵਿੱਚ ਲਗਭਗ 800 ਪ੍ਰਸ਼ਨ ਦਿੱਤੇ ਹੋਏ ਆ, ਠੀਕ ਆ। ਇਹ ਤੁਹਾਨੂੰ PDF ਆਪਾਂ ਐਪ ਦੇ ਵਿੱਚ ਅਪਲੋਡ ਕਰ ਦਾਂਗੇ, ਠੀਕ ਆ। ਹਜੇ ਹੋਰ ਸਿਲੇਬਸ ਵੀ ਤੁਹਾਡਾ ਬਣ ਰਿਹਾ, ਇਦਾਂ ਹੀ ਉਹ ਵੀ ਆਪਾਂ ਸਾਰਾ ਦਵਾਂਗੇ ਤੁਹਾਨੂੰ, ਇਕੱਠਾ ਬਣਾ ਕੇ ਮਤਲਬ ਪੇਸ਼ ਕਰਾਂਗੇ। ਥੋੜ੍ਹੇ ਦਿਨ ਸਬਰ ਕਰਨਾ ਪਊਗਾ ਤੁਹਾਨੂੰ। ਤੇ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਧੰਨਵਾਦ।